ਕਿਵੇਂ ਇੱਕ ਕੁੜੀ ਤੋਂ 11 ਮੁੰਡਿਆਂ ਦੀ ਜ਼ਿੰਦਗੀ ਨਰਕ ਬਣ ਗਈ, ਕਿਵੇਂ ਇੱਕ ਕੁੜੀ ਨੇ 11 ਮੁੰਡਿਆਂ ਨੂੰ ਆਪਦਾ ਸ਼ਿਕਾਰ ਬਣਾ ਲਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਵਾਲੀ ਸਟੋਰੀ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ, ਤੁਹਾਡਾ ਦਿਮਾਗ ਨੇ ਕੰਮ ਕਰਨਾ ਬੰਦ ਕਰ ਦੇਣਾ। ਕਿਵੇਂ ਇੱਕ ਕੁੜੀ ਤੋਂ 11 ਮੁੰਡਿਆਂ ਦੀ ਜ਼ਿੰਦਗੀ ਨਰਕ ਬਣ ਗਈ, ਕਿਵੇਂ ਇੱਕ ਕੁੜੀ ਨੇ 11 ਮੁੰਡਿਆਂ ਨੂੰ ਆਪਦਾ ਸ਼ਿਕਾਰ ਬਣਾ ਲਿਆ। ਆਜੋ ਆਪਾਂ ਕਰਦੇ ਹਾਂ ਸਟੋਰੀ ਸ਼ੁਰੂ। ਇੱਕ ਮੁੰਡਾ ਹੁੰਦਾ, ਉਹਦੇ ਕੋਲੇ 2.5 ਕੁ ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਉਹ ਮੁੰਡਾ ਟਰਾਲਾ ਚਲਾਉਂਦਾ ਹੁੰਦਾ, ਡਰਾਈਵਰੀ ਕਰਦਾ ਹੁੰਦਾ। ਤੇ ਉਹ ਪਤੰਦਰ ਲੰਮਿਆਂ ਰੂਟਾਂ ਤੇ ਟਰਾਲਾ ਚਲਾਉਂਦਾ ਹੁੰਦਾ, ਕਦੇ ਬੰਬੇ ਨੂੰ ਲੰਘ ਜਾਂਦਾ, ਕਦੇ ਕਲਕੱਤੇ ਨੂੰ ਲੰਘ ਜਾਂਦਾ ਤੇ ਕਦੇ ਮਹਾਰਾਸ਼ਟਰ ਨੂੰ, ਕਦੇ ਬੀਕਾਨੇਰ ਨੂੰ ਤੇ ਕਦੇ ਗੁਜਰਾਤ ਨੂੰ। ਜਦੋਂ ਉਹ ਮੁੰਡਾ 27-28 ਸਾਲ ਦੀ ਉਮਰ ਦਾ ਹੁੰਦਾ ਡਰਾਈਵਰ, ਤਾਂ ਉਹਦਾ ਵਿਆਹ ਕਰ ਦਿੱਤਾ ਜਾਂਦਾ। ਉਸ ਟਾਈਮ ਉਹ ਡਰਾਈਵਰ ਬਹੁਤ ਨਸ਼ਾ ਪੱਤਾ ਕਰਦਾ ਹੁੰਦਾ, ਪੋਸਤ ਵੀ ਖਾ ਲੈਂਦਾ, ਹੋਰ ਗੋਲੀ ਗੱਪਾ ਵੀ ਖਾ ਲੈਂਦਾ। ਤਾਂ ਵਿਆਹ ਤੋਂ ਸਾਲ ਕੁ ਬਾਅਦ ਹੀ ਡਰਾਈਵਰ ਦੇ ਘਰੇ ਇੱਕ ਬੇਟਾ ਜਨਮ ਲੈ ਲੈਂਦਾ। ਜਦੋਂ ਡਰਾਈਵਰ ਦਾ ਪੁੱਤ 13 ਕੁ ਸਾਲਾਂ ਦਾ ਹੁੰਦਾ ਤਾਂ ਡਰਾਈਵਰ ਦੇ ਘਰ ਦੀ ਦੀ ਅਚਾਨਕ ਮੌਤ ਹੋ ਜਾਂਦੀ। ਘਰ ਦੇ ਵਿੱਚ ਡਰਾਈਵਰ ਤੇ ਡਰਾਈਵਰ ਦਾ ਪੁੱਤ ਦੋਵੇਂ ਵਿਚਾਰੇ ਇਕੱਲੇ ਰਹਿ ਜਾਂਦੇ ਆ। ਡਰਾਈਵਰ ਨੇ ਤਾਂ ਆਖਰ ਨੂੰ ਡਰਾਈਵਰੀ ਕਰਨੀ ਕਰਨੀ ਸੀ ਬਈ। ਤਾਂ ਡਰਾਈਵਰ ਉਸੇ ਤਰ੍ਹਾਂ ਗੇੜੇ ਲਾਉਣ ਜਾਂਦਾ ਰਹਿੰਦਾ, ਕਦੇ 10 ਦਿਨਾਂ ਬਾਅਦ ਘਰੇ ਆ ਗਿਆ, ਕਦੇ 15 ਦਿਨਾਂ ਬਾਅਦ ਘਰੇ ਆ ਗਿਆ। ਜਿਹੜਾ ਡਰਾਈਵਰ ਦਾ ਪੁੱਤ ਸੀਗਾ, ਉਹ ਵਿਚਾਰਾ ਆਪਦੇ ਚਾਚੇ ਤਾਇਆਂ ਦੇ ਘਰੋਂ ਰੋਟੀ ਵੀ ਖਾ ਲੈਂਦਾ, ਉੱਥੇ ਹੀ ਸੌਂ ਸੂੰ ਜਾਂਦਾ ਵਿਚਾਰਾ। ਤਾਂ ਜਦੋਂ ਡਰਾਈਵਰ ਦਾ ਪੁੱਤ 15 ਕੁ ਸਾਲਾਂ ਦੀ ਉਮਰ ਦਾ ਹੋ ਜਾਂਦਾ ਤਾਂ ਇੱਕ ਦਿਨ ਡਰਾਈਵਰ ਗੇੜਾ ਲਾ ਕੇ ਘਰੇ ਆਉਂਦਾ ਅਚਾਨਕ, ਤਾਂ ਨਾਲ ਇੱਕ ਉਹਦੇ ਚੂੜੇ ਵਾਲੀ ਕੁੜੀ ਆ ਜਾਂਦੀ ਆ। ਡਰਾਈਵਰ ਨੇ ਕਹਿ ਲਓ ਵੀ ਵਿਆਹ ਕਰਾ ਲਿਆ ਹੁੰਦਾ 20-21 ਸਾਲ ਦੀ ਕੁੜੀ ਦੇ ਨਾਲ। ਬਾਈ ਨੇ ਤਾਂ ਇਹ ਵੀ ਦੱਸਿਆ ਵੀ ਡਰਾਈਵਰ ਉਹ ਕੁੜੀ ਬਾਹਰਲੀ ਕਿਸੇ ਸਟੇਟ ਦੇ ਵਿੱਚੋਂ ਮੁੱਲ ਖਰੀਦ ਕੇ ਲਿਆਇਆ ਸੀਗਾ, ਪਰ ਉਹ ਕੁੜੀ ਸੋਹਣੀ ਸੁਨੱਖੀ ਬਹੁਤ ਸੀ, ਪਰ ਹੈਗੀ ਅਨਪੜ੍ਹ ਸੀ ਜਮਾਂ। ਹੁਣ ਤੁਸੀਂ ਆਪ ਸਿਆਣੇ ਹੋ, ਬੇਸ਼ੱਕ ਡਰਾਈਵਰ ਨੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ, ਡਰਾਈਵਰ ਦੇ ਆਪ ਦੇ ਘਰੇ 15-16 ਸਾਲਾਂ ਦਾ ਪੁੱਤ ਸੀਗਾ ਤੇ 20-21 ਸਾਲ ਦੀ ਉਹ ਕੁੜੀ ਸੀਗੀ। ਤਾਂ ਡਰਾਈਵਰ ਦੀ ਉਮਰ ਤਾਂ ਉਹਦਾ ਵੱਡੀ ਸੀ, ਲਗਭਗ 45-46 ਸਾਲ ਦਾ ਡਰਾਈਵਰ ਹੋਇਆ ਪਿਆ ਸੀਗਾ। ਤਾਂ ਡਰਾਈਵਰ ਨੇ ਹੋ ਸਕਦਾ ਇਹ ਸੋਚ ਲਿਆ ਹੋਵੇ ਵੀ ਯਾਰ ਵੀ ਘਰੇ ਰੋਟੀ ਤੋਂ ਤੰਗ ਆ, ਵੀ ਮੇਰਾ ਪੁੱਤ ਰੁਲਦਾ ਫਿਰਦਾ, ਵੀ ਰੋਟੀ ਵਾਲੀ ਘਰੇ ਲੈ ਚੱਲੀਏ, ਜਾਂ ਐਂ ਲਾ ਲਓ ਵੀ ਕੋਈ ਜਿਸਮ ਦੀ ਭੁੱਖ ਲਾ ਲਓ, ਕੁਛ ਵੀ ਲਾ ਲਓ, ਕੀ ਉਹਨੇ ਸੋਚਿਆ ਦਿਮਾਗ 'ਚ ਇਸ ਗੱਲ ਦਾ ਕੁਛ ਨਹੀਂ ਪਤਾ, ਹਨਾ। ਡਰਾਈਵਰ ਗੇੜੇ ਲਾਉਣ ਜਾਂਦਾ ਰਹਿੰਦਾ, ਕਦੇ 15 ਦਿਨਾਂ ਬਾਅਦ ਘਰੇ ਆ ਗਿਆ, ਕਦੇ 20 ਦਿਨਾਂ ਬਾਅਦ ਘਰੇ ਆ ਗਿਆ। ਹੁਣ ਘਰੇ ਜਵਾਨ ਕੁੜੀ ਤੇ ਜਵਾਨ ਮੁੰਡਾ, ਤੁਹਾਨੂੰ ਪਤਾ, ਬੇਸ਼ੱਕ ਉਹ ਦੁਨੀਆ ਤੌਰ ਤੇ ਰਿਸ਼ਤਾ ਉਹਨਾਂ ਦਾ ਮਾਂ ਪੁੱਤ ਦਾ ਸੀਗਾ, ਪਰ ਉਹਨਾਂ ਦੇ ਵਿੱਚ ਰਿਸ਼ਤਾ ਦੂਜਾ ਬਣ ਗਿਆ। ਡਰਾਈਵਰ ਦੇ ਪੁੱਤ ਨਾਲ ਉਸ ਕੁੜੀ ਦੀ ਗੱਲਬਾਤ ਹੋ ਗਈ, ਗਿੱਟ-ਮਿੱਟ ਹੋ ਗਈ ਤੇ ਉਹ ਆਪਸ ਦੇ ਵਿੱਚ ਸਬੰਧ ਬਣਾਉਣ ਲੱਗ ਗਏ। ਸਬੰਧ ਬਣਾਉਣ ਲੱਗ ਗਏ ਜੀ। ਚਲੋ ਜੀ, ਇਹ ਕੰਮ ਚੱਲਦਾ ਰਿਹਾ। ਪਿੰਡ ਦੇ ਵਿੱਚ ਵੀ ਗੱਲ ਉੱਡਦੀ ਰਹੀ ਵੀ ਹਾਂ, ਜਿਹੜਾ ਡਰਾਈਵਰ ਦਾ ਮੁੰਡਾ, ਉਹਦੀ ਉਸ ਕੁੜੀ ਨਾਲ ਆਹ ਚੱਕਰ ਆ, ਹਨਾ, ਕਿਉਂਕਿ ਪਿੰਡ ਵਾਲਿਆਂ ਨੂੰ ਤੁਹਾਨੂੰ ਪਤਾ ਇਸ ਗੱਲਾਂ ਦਾ ਪਤਾ ਛੇਤੀ ਲੱਗ ਜਾਂਦਾ ਹੁੰਦਾ। ਇੱਕ ਦਿਨ ਐਸਾ ਆਉਂਦਾ ਵੀ ਜਿਹੜਾ ਡਰਾਈਵਰ ਹੁੰਦਾ ਉਹਦਾ ਐਕਸੀਡੈਂਟ ਹੋ ਜਾਂਦਾ ਤੇ ਉਹਦੀ ਵਿਚਾਰੇ ਦੀ ਮੌਤ ਹੋ ਜਾਂਦੀ ਆ। ਘਰੇ ਰਹਿ ਗਿਆ ਡਰਾਈਵਰ ਦਾ ਮੁੰਡਾ ਤੇ ਡਰਾਈਵਰ ਦੀ ਘਰ ਵਾਲੀ ਦੋਵੇਂ। ਉਹਨਾਂ ਦੇ ਪਹਿਲਾਂ ਹੀ ਆਪਸ ਦੇ ਵਿੱਚ ਚੱਕਰ ਮਿਲੇ ਹੋਏ ਸੀਗੇ।
ਚਲੋ ਜੀ, ਫਿਰ ਡਰਾਈਵਰ ਦੇ ਮੁੰਡੇ ਨੇ ਉਹ ਕੁੜੀ ਸ਼ਰੇਆਮ ਸਿੱਧੀ ਹੋਈ ਘਰੇ ਰੱਖ ਲਈ, ਘਰ ਵਾਲੀ ਬਣਾ ਕੇ ਰੱਖ ਲਈ। ਜਿਹੜੀ 2.5 ਕਿੱਲੇ ਜ਼ਮੀਨ ਸੀ ਡਰਾਈਵਰ ਦੇ ਮੁੰਡੇ ਨੇ, ਉਹ ਵੀ ਚੱਕਤੀ ਨਸ਼ੇ ਪੱਤਿਆਂ ਦੇ ਵਿੱਚ, ਸਮੈਕ ਸਮੂਕ ਪੀਣ ਲੱਗ ਜਾਂਦਾ, ਸ਼ਰਾਬ ਸ਼ਰੂਬ ਬਹੁਤ ਪੀਣ ਲੱਗ ਜਾਂਦਾ। ਚਲੋ ਜੀ, ਉਹ 2.5 ਕਿੱਲੇ ਵੇਚ-ਵੇਚ ਕੇ ਖਾਈ ਜਾਂਦਾ। ਜਿਹੜੀ ਉਹ ਕੁੜੀ ਹੁੰਦੀ ਹੈ, ਜਿਹੜੀ ਡਰਾਈਵਰ ਵਿਆਹ ਕੇ ਲਿਆਉਂਦਾ, ਉਹ ਕੁੜੀ ਵੀ ਉਹਦੇ ਉਸ ਮੁੰਡੇ ਨਾਲ ਰਹਿ ਰਹਿ ਕੇ ਸਮੈਕ ਪੀਣ ਲੱਗ ਜਾਂਦੀ ਆ, ਨਸ਼ਾ ਪੱਤਾ ਖਾਣ ਲੱਗ ਜਾਂਦੀ ਆ ਤੇ ਸ਼ਰਾਬ ਵੀ ਪੀਣ ਲੱਗ ਜਾਂਦੀ ਆ। ਚਲੋ ਜੀ, ਜਿਹੜੇ ਡਰਾਈਵਰ ਦੇ ਭਰਾਵਾਂ ਦੇ ਮੁੰਡੇ ਸੀਗੇ, ਉਹ ਵੀ ਅਕਸਰ ਉਸ ਘਰ 'ਚ ਆਉਂਦੇ ਜਾਂਦੇ ਰਹਿੰਦੇ, ਕਿਉਂਕਿ ਤੁਹਾਨੂੰ ਪਤਾ ਜਿੱਥੇ ਸੋਹਣੀ ਜਨਾਨੀ ਹੋਵੇ ਉਸ ਘਰ 'ਚ ਠਰਕੀ ਬੰਦਿਆਂ ਦਾ ਆਉਣ ਜਾਣਾ ਵੈਸੇ ਹੀ ਬਹੁਤ ਹੋ ਜਾਂਦਾ। ਉਹਦੇ ਚਾਚੇ ਤਾਇਆਂ ਦੇ ਪੁੱਤ ਵੀ ਉੱਥੇ ਬਹਿ ਕੇ ਸ਼ਰਾਬਾਂ ਸ਼ਰੂਬਾਂ ਪੀਂਦੇ ਰਹਿੰਦੇ ਉਹਦੀ ਘਰ ਵਾਲੀ ਦੇ ਕੋਲ ਹੀ। ਤਾਂ ਕਈ ਵਾਰੀ ਨਸ਼ੇ ਦੇ ਵਿੱਚ ਉਹ ਵੀ ਧੁੱਤ ਹੋ ਕੇ ਉਸ ਕੁੜੀ ਨਾਲ ਰਿਲੇਸ਼ਨ ਬਣਾ ਲੈਂਦੇ। ਚਲੋ ਜੀ, ਕੁੜੀ ਇੱਕ ਹੈ ਅਨਪੜ੍ਹ ਸੀ, ਇੱਕ ਸੋਹਣੀ ਸੁਨੱਖੀ ਸੀ। ਆਂਢ ਗੁਆਂਢ ਦੇ ਜਿਹੜੇ ਹੋਰ ਮੁੰਡੇ ਸੀਗੇ, ਉਹਨਾਂ ਨੇ ਵੀ ਕਿਹਾ ਚੱਲ ਆਪਾਂ ਵੀ ਜਾਲ ਪਾ ਕੇ ਦੇਖ ਲਈਏ, ਹਨਾ, ਕਿਉਂਕਿ ਤੁਹਾਨੂੰ ਪਤਾ ਅੱਜ ਹਰੇਕ ਬੰਦਾ ਇੱਥੇ ਠਰਕਾਂ ਭੋਰਨ ਦਾ ਸ਼ੌਕੀਨ ਹੁੰਦਾ। ਤਾਂ ਉਹ ਮੁੰਡਿਆਂ ਨੇ ਕੀ ਕੀਤਾ ਵੀ ਸੋਹਣੀ ਸੁਨੱਖੀ ਕੁੜੀ ਵੇਖ ਕੇ ਉਹਨਾਂ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਲਈ। ਕਿਸੇ ਨੇ ਕਦੋਂ ਉਦੋਂ ਉਸ ਕੁੜੀ ਨਾਲ ਸੰਬੰਧ ਬਣਾ ਲਏ, ਕਿਸੇ ਨੇ ਨਸ਼ੇ 'ਚ ਉਸ ਨਾਲ ਸੰਬੰਧ ਬਣਾ ਲਏ। ਉਹ ਕੁੜੀ ਵੀ ਬਾਹਰ ਅੰਦਰ ਮੁੰਡਿਆਂ ਨਾਲ ਆਉਣ ਜਾਣ ਲੱਗ ਗਈ। ਐਂ ਲਾ ਲਓ ਪੈਸੇ ਕਰਕੇ ਆਉਣ ਜਾਣ ਲੱਗ ਗਈ, ਜਾਂ ਨਸ਼ੇ ਪੱਤੇ ਦੀ ਤੋੜ ਨੂੰ ਪੂਰਾ ਕਰਨ ਕਰਕੇ ਆਉਣ ਜਾਣ ਲੱਗ ਪਈ, ਜਾਂ ਜਿਸਮ ਦੀ ਭੁੱਖ ਨੂੰ ਪੂਰਾ ਕਰਨ ਲੱਗਿਆ। ਇਹ ਉਹ ਕੁੜੀ ਜਾਣਦੀ ਵੀ ਕਿਉਂ ਮੁੰਡਿਆਂ ਨਾਲ ਬਾਹਰ ਅੰਦਰ ਆਉਂਦੀ ਜਾਂਦੀ ਸੀ। ਕਦੇ ਕਿਹਦੀ ਮੋਟਰ ਤੇ ਚਲੀ ਜਾਂਦੀ ਸੀ ਕਿਸੇ ਮੁੰਡੇ ਨਾਲ, ਕਦੇ ਰਾਤ ਕਿਸੇ ਮੁੰਡੇ ਨਾਲ ਕੱਟ ਲੈਂਦੀ, ਕਦੇ ਕਿਹਦੇ ਨਾਲ ਚਲੀ ਜਾਂਦੀ। ਕਿਉਂਕਿ ਜਿਹੜਾ ਡਰਾਈਵਰ ਦਾ ਮੁੰਡਾ ਸੀ, ਉਹ ਵੀ ਸਿਰੇ ਦਾ ਨਸ਼ੇੜੀ ਬਣ ਚੁੱਕਿਆ ਸੀਗਾ, ਕਿਉਂਕਿ ਉਹਨੂੰ ਕੋਈ ਨਹੀਂ ਸੀ ਕਿ ਵੀ ਹਾਂ ਵੀ ਮੇਰੀ ਘਰ ਵਾਲੀ ਵੀ ਕਿਸੇ ਹੋਰ ਨਾਲ ਜਾ ਰਹੀ ਹੈ ਜਾਂ ਆ ਰਹੀ ਆ, ਉਹਨੂੰ ਸਿਰਫ ਆਪਣੇ ਨਸ਼ੇ ਤੱਕ ਮਤਲਬ ਰਹਿ ਗਿਆ ਸੀਗਾ। ਚਲੋ ਜੀ, ਇੱਦਾਂ ਇੱਦਾਂ ਕਰਦਿਆਂ ਕਰਦਿਆਂ ਟਾਈਮ ਗੁਜ਼ਰਦਾ ਰਹਿੰਦਾ, 8-10 ਸਾਲ ਇਸ ਤਰ੍ਹਾਂ ਲੰਘਦੇ ਆ ਤੇ 8-10 ਸਾਲਾਂ ਬਾਅਦ ਕੀ ਹੁੰਦਾ ਵੀ ਜਿਹੜੀ ਉਹ ਡਰਾਈਵਰ ਦੀ ਘਰ ਵਾਲੀ ਸੀ, ਉਹ ਬਿਮਾਰ ਰਹਿਣ ਲੱਗ ਜਾਂਦੀ ਹੈ ਬਹੁਤ ਜ਼ਿਆਦਾ। ਜਦੋਂ ਬਿਮਾਰ ਤੋਂ ਬਾਅਦ ਉਹਦੀਆਂ ਡਾਕਟਰ ਰਿਪੋਰਟਾਂ ਰਪੂਟਾਂ ਕਰਦੇ ਆ ਤਾਂ ਉਹ HIV positive ਨਿਕਲਦੀ ਹੈ। HIV positive ਨਿਕਲਦੀ ਹੈ, ਜਿਹੜਾ ਡਰਾਈਵਰ ਦਾ ਮੁੰਡਾ ਸੀਗਾ ਉਹ ਵੀ HIV positive ਹੋ ਜਾਂਦਾ। ਜਦੋਂ ਇਹ ਗੱਲ ਪਿੰਡ ਦੇ ਵਿੱਚ ਫੈਲਦੀ ਆ ਤੇ ਜਿਹੜੇ ਜਿਹੜੇ ਬੰਦਿਆਂ ਨੇ ਉਹਦੇ ਨਾਲ ਰਿਲੇਸ਼ਨ ਬਣਾਏ ਸੀਗੇ, ਮੁੜ ਕੇ ਉਹਨਾਂ ਦੇ ਨੱਕ ਤੋਂ ਮੱਖੀ ਨਹੀਂ ਸੀ ਉੱਡਦੀ, ਉਹਨਾਂ ਨੂੰ ਦੰਦਲਾਂ ਪੈ ਪੈ ਜਾਂਦੀਆਂ ਸੀ ਵੀ ਆਹ ਕੀ ਬਣ ਗਿਆ, ਵੀ ਜੇ ਉਹਨੂੰ ਏਡਜ਼ ਹੋ ਗਈ ਤਾਂ ਨੈਚੁਰਲੀ ਗੱਲ ਹੈ, ਬਚਦੇ ਅਸੀਂ ਵੀ ਨਹੀਂ ਗੇ। ਚਲੋ ਜੀ, ਕੁਛ ਟਾਈਮ ਤੱਕ ਤਾਂ ਇਹ ਗੱਲ ਲੁਕੀ ਛੁਪੀ ਰਹੀ, ਜਿਨ੍ਹਾਂ ਜਿਨ੍ਹਾਂ ਨੇ ਰਿਲੇਸ਼ਨ ਬਣਾਏ ਸੀ ਕੁਛ ਟਾਈਮ ਤੱਕ ਤਾਂ ਉਹ ਲੁਕੇ ਛੁਪੇ ਰਹੇ, ਪਰ ਤੁਹਾਨੂੰ ਪਤਾ ਵੀ ਇਹ ਗੱਲਾਂ ਬਾਹਲਾ ਟਾਈਮ ਲੁਕਦੀਆਂ ਛੁਪਦੀਆਂ ਨਹੀਂ ਗੀਆਂ। ਹੌਲੀ ਹੌਲੀ ਕਰਦਿਆਂ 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 ਕੁਝ ਸਾਲਾਂ ਦੇ ਵਿੱਚ ਵਿੱਚ 11 ਮੁੰਡੇ HIV ਦੇ ਪੋਜ਼ੀਟਿਵ ਹੋ ਗਏ, ਜਿਹਦੇ ਚੋਂ ਤਿੰਨ ਮੁੰਡੇ ਤਾਂ ਡਰਾਈਵਰ ਦੇ ਭਰਾਵਾਂ ਦੇ ਮੁੰਡੇ ਸੀਗੇ, ਬਾਕੀ ਪਿੰਡ ਦੇ ਮੁੰਡੇ ਸੀਗੇ ਤੇ ਤਿੰਨ ਮੁੰਡੇ ਰਿਸ਼ਤੇਦਾਰੀ ਦੇ ਵਿੱਚੋਂ ਸੀ। ਟੋਟਲ 11 ਮੁੰਡੇ ਏਡਜ਼ ਬਿਮਾਰੀ ਦੇ ਸ਼ਿਕਾਰ ਹੋ ਗਏ ਤੇ 11 ਮੁੰਡਿਆਂ ਦੇ ਵਿੱਚੋਂ ਨੌ ਮੁੰਡੇ ਇਹੋ ਜਿਹੇ ਸੀ ਜਿਨ੍ਹਾਂ ਦੇ ਵਿਆਹ ਹੋਏ ਹੋਏ ਸੀਗੇ ਤੇ ਉਹ ਨੌਆਂ ਮੁੰਡਿਆਂ ਦੀਆਂ ਗਾਂਹ ਨੌ ਘਰ ਵਾਲੀਆਂ, ਉਹ ਵੀ ਗਾਂਹ HIV positive ਹੋ ਗਈਆਂ, ਉਹ ਵੀ ਏਡਜ਼ ਬਿਮਾਰੀ ਦੀਆਂ ਸ਼ਿਕਾਰ ਹੋ ਗਈਆਂ। ਹੁਣ ਇਸ ਗੱਲ ਦਾ ਨਹੀਂ ਪਤਾ ਵੀ ਉਹ ਡਰਾਈਵਰ ਨੂੰ ਪਹਿਲਾਂ HIV ਦੀ ਬਿਮਾਰੀ ਸੀ, ਵੀ ਉਹ ਡਰਾਈਵਰ ਤੋਂ ਇਸ ਕੁੜੀ ਨੂੰ ਬਿਮਾਰੀ ਲੱਗੀ, ਜਾਂ ਇਹ ਕੁੜੀ ਪਿੱਛੋਂ ਹੀ HIV positive ਆਈ ਸੀ ਵੀ ਇਹਨੇ ਗਾਂਹ ਆ ਕੇ ਉਹ ਬਿਮਾਰੀ ਵੰਡਤੀ, ਇਸ ਗੱਲ ਦਾ ਕੁਛ ਨਹੀਂ ਪਤਾ ਲੱਗਿਆ ਵੀ ਉਹ ਡਰਾਈਵਰ ਪਹਿਲਾਂ ਏਡਜ਼ ਬਿਮਾਰੀ ਦਾ ਸ਼ਿਕਾਰ ਸੀ ਜਾਂ ਇਹ ਕੁੜੀ ਪਹਿਲਾਂ ਸ਼ਿਕਾਰ ਸੀ, ਇਸ ਗੱਲ ਦਾ ਕੁਛ ਨਹੀਂ ਪਤਾ ਲੱਗਿਆ। ਪਰ ਐਂ ਸੀਗਾ ਕਿਉਂਕਿ ਜਦੋਂ ਡਰਾਈਵਰ ਮਰ ਗਿਆ, ਮੁੰਡਾ ਬਹੁਤ ਜ਼ਿਆਦਾ ਨਸ਼ੇੜੀ ਹੋ ਗਿਆ, ਨਾਲ ਇਹ ਵੀ ਨਸ਼ੇ ਪੱਤੇ ਕਰਨ ਲੱਗ ਗਈ। ਨਸ਼ੇ ਪੱਤੇ ਦਾ ਚੱਲਦਿਆਂ ਜਦੋਂ ਬੰਦਾ ਨਸ਼ੇ ਪੱਤੇ ਕਰਨ ਲੱਗ ਜਾਂਦਾ, ਉਦੋਂ ਬੰਦੇ ਦਾ ਬਾਹਲਾ ਦਿਮਾਗ ਬੰਦੇ ਦਾ ਕੰਮ ਨਹੀਂ ਕਰਦਾ, ਹਨਾ। ਉਦੋਂ ਜਿਹੜੇ ਨਾਲ ਮੁੰਡੇ ਹੋਰ ਹੁੰਦੇ ਸੀ ਵੀ ਦਾਰੂ ਪਿਆਲਾ ਪੀ ਕੇ ਸੈਕਸ ਕਰ ਲੈਂਦੇ ਸੀ ਇਹਦੇ ਨਾਲ, ਜਾਂ ਹੋਰ ਕੋਈ ਲੈ ਗਿਆ, ਪੈਸੇ ਦੇ ਕੇ ਲੈ ਜਾਂਦਾ ਸੀਗਾ, ਜਾਂ ਕੋਈ ਹੋਰ ਪਿੰਡ ਦੇ ਠਰਕਾਂ ਭੋਰਨ ਵਾਲੇ ਸੀਗੇ, ਉਹ ਸਾਰੇ ਰਗੜੇ ਗਏ। ਚਲੋ ਠੀਕ ਆ, ਉਹ ਤਾਂ ਸਵਾਦਾਂ ਦੇ ਚੱਕਰ 'ਚ ਵੀ ਰਗੜੇ ਗਏ। ਜਿਹੜੇ ਉਹ ਨੌ ਮੁੰਡੇ ਵਿਆਹੇ ਸੀ, ਜਿਹੜੀਆਂ ਨੌ ਉਹਨਾਂ ਦੀਆਂ ਘਰ ਵਾਲੀਆਂ ਸੀਗੀਆਂ, ਉਹ ਵਿਚਾਰੀਆਂ ਫ੍ਰੀ ਦੀਆਂ ਹੀ ਰਗੜੀਆਂ ਗਈਆਂ ਨਾਲ। ਇਸ ਕਰਕੇ ਭਰਾਵੋ ਕਿ ਜਿਹੜੇ ਬੰਦੇ ਬਾਹਰ ਆਸੇ-ਪਾਸੇ ਮੂੰਹ ਮਾਰਦੇ ਆ ਬਈ, ਸਿਆਣੇ ਬਣ ਜਾਓ, ਕਿਉਂਕਿ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਕਿ ਕੌਣ ਪਿੱਛੋਂ ਕਿਹਦੇ ਨਾਲ ਰਿਲੇਸ਼ਨ ਬਣਾ ਕੇ ਆਇਆ, ਜਾਂ ਜਿਹੜੀਆਂ ਜਨਾਨੀਆਂ ਆਸੇ-ਪਾਸੇ ਬਾਹਰ ਮੂੰਹ ਮਾਰਦੀਆਂ ਨੇ ਉਹ ਵੀ ਟਿਕ ਜਾਓ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਕਿਹੜਾ ਬੰਦਾ ਪਿੱਛੋਂ ਕਿਹਦੇ ਨਾਲ ਸੈਕਸ ਕਰਕੇ ਆ ਰਿਹਾ ਜਾਂ ਕਿਹੜੀ ਔਰਤ ਪਿੱਛੋਂ ਕਿਹਦੇ ਨਾਲ ਰਿਲੇਸ਼ਨ ਬਣਾ ਕੇ ਆ ਰਹੀ ਹੈ। ਗਾਂਹ ਕਈ ਵਾਰ ਬੰਦੇ ਬਿਨਾਂ ਸੇਫਟੀ ਵਰਤਿਆਂ ਕਿਸੇ ਨਾਲ ਰਿਲੇਸ਼ਨ ਬਣਾ ਲੈਂਦੇ ਆ, ਮੁੜ ਕੇ ਉਹ ਬਾਹਰੋਂ ਲਿਆ ਕੇ ਬਿਮਾਰੀ ਆਪਦੇ ਘਰਾਂ 'ਚ ਦੇ ਦਿੰਦੇ। ਕਈ ਵਾਰੀ ਕਈ ਔਰਤਾਂ ਬਾਅਦ 'ਚ ਪ੍ਰੈਗਨੈਂਟ ਵੀ ਹੁੰਦੀਆਂ ਨੇ, ਉਹ ਬਿਮਾਰੀ ਗਾਂਹ ਮੁੜ ਕੇ ਬੱਚਿਆਂ ਨੂੰ ਚਲੀ ਜਾਂਦੀ ਹੈ। ਗਲਤੀ ਇੱਕ ਨੇ ਕੀਤੀ ਹੁੰਦੀ ਆ, ਉਹਦਾ ਖਮਿਆਜਾ ਗਾਂਹ ਘਰ ਵਾਲੀ ਨੂੰ ਭੁਗਤਣਾ ਪੈਂਦਾ ਜਾਂ ਘਰ ਵਾਲੇ ਨੂੰ ਭੁਗਤਣਾ ਪੈਂਦਾ, ਤੇ ਗਾਂਹ ਨਵ ਜੰਮੇ ਬੱਚੇ ਨੂੰ ਵੀ ਉਹ ਨਤੀਜਾ ਭੁਗਤਣਾ ਪੈਂਦਾ। ਹੁਣ ਉਹ ਡਰਾਈਵਰ ਉਹ ਕੁੜੀ ਲਿਆਉਂਦਾ ਸੀ, ਲਿਆਇਆ ਬਾਹਰੋਂ ਵਿਆਹ ਕੇ। ਹੁਣ ਰੱਬ ਜਾਣੇ ਵੀ ਉਹ ਬਿਮਾਰੀ ਪਹਿਲਾਂ ਡਰਾਈਵਰ ਨੂੰ ਸੀ ਜਾਂ ਉਹ ਕੁੜੀ ਪਿੱਛੋਂ ਲਿਆਈ, ਇਸ ਗੱਲ ਦਾ ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ। ਪਰ 11 ਮੁੰਡੇ ਉਹ ਤੇ ਨੌ ਘਰ ਵਾਲੀਆਂ ਜਿਹੜੇ ਨੌ ਵਿਆਹੇ ਸੀ, ਟੋਟਲ 20 ਜਣੇ ਉਸ ਬਿਮਾਰੀ ਦੇ ਸ਼ਿਕਾਰ ਹੋ ਗਏ, ਜਿਹਦੇ ਚੋਂ ਚਾਰ ਪੰਜ ਜਣੇ ਦੀ ਤਾਂ ਮੌਤ ਵੀ ਹੋ ਚੁੱਕੀ ਹੈ, ਬਾਕੀਆਂ ਦੀ ਤੁਹਾਨੂੰ ਪਤਾ ਦਵਾਈ ਵੀ ਚੱਲਦੀ ਹੈ। ਇਸ ਬਿਮਾਰੀ ਦਾ ਕੋਈ ਪੱਕਾ ਇਲਾਜ ਤਾਂ ਹੈ ਨਹੀਂਗਾ, ਪਰ ਐਂ ਦਵਾਈਆਂ ਦਵਾਈਆਂ ਖਾ ਕੇ ਬੰਦਾ ਆਪਦੀ ਉਮਰ ਭੋਗ ਲੈਂਦਾ ਵੈਸੇ ਵਧੀਆ। ਪਰ ਤੁਹਾਨੂੰ ਇਹ ਗੱਲ ਦਾ ਪਤਾ ਵੀ ਜਿਹਨੂੰ ਇਹ ਬਿਮਾਰੀ ਹੁੰਦੀ ਆ, HIV positive ਹੁੰਦਾ, ਉਹਨੂੰ ਸਮਾਜ ਦੇ ਵਿੱਚ ਥੋੜ੍ਹੀ ਜਿਹੀ ਬੰਦਾ ਹੋਰ ਨਿਗਾਹ ਨਾਲ ਦੇਖਦਾ, ਲੋਕੀ ਉਸ ਚੀਜ਼ ਨੂੰ ਨਫ਼ਰਤ ਜਿਹੀ ਕਰਦੇ ਆ, ਹਨਾ। ਤਾਂ ਹੁਣ ਜਿਹੜੇ ਡਰਾਈਵਰ ਦੀ ਘਰ ਵਾਲੀ ਸੀਗੀ, ਉਹ ਤਾਂ ਨਸ਼ੇ ਪੱਤੇ ਕਰਨ ਲੱਗ ਗਈ ਸੀ, ਉਹਨੂੰ ਕੋਈ ਸੁੱਧ ਬੁੱਧ ਰਹਿੰਦੀ ਨਹੀਂ ਸੀ ਨਸ਼ਾ ਕਰਕੇ, ਹਨਾ। ਉਹ ਆਪਦੇ ਨਸ਼ੇ ਨੂੰ ਮੰਨ ਲਈ ਤੋੜ ਨੂੰ ਪੂਰਾ ਕਰਨ ਲਈ ਕਹਿ ਲਓ, ਜਾਂ ਪੈਸਾ ਦੀ ਖਾਤਰ ਕਹਿ ਲਓ, ਜਾਂ ਆਪਦੇ ਜਿਸਮ ਦੀ ਭੁੱਖ ਨੂੰ ਕਹਿ ਲਓ, ਉਹ ਰਿਲੇਸ਼ਨ ਬਣਾਉਂਦੀ ਰਹੀ। ਉਹਦੇ ਨਾਲ ਗਾਂਹ ਜਿਹੜੇ ਹੋਰ ਸੀ ਠਰਕੀ, ਉਹ ਵੀ ਰਗੜੇ ਗਏ ਤੇ ਗਾਂਹ ਦੀ ਗਾਂਹ ਬਿਮਾਰੀ ਫੈਲ ਗਈ। ਇਸ ਕਰਕੇ ਭਰਾਵੋ, ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਤਾਂ ਜੋ ਲੋਕ ਸੁਚੇਤ ਹੋ ਸਕਣ, ਕਿਉਂਕਿ ਅੱਜ ਕੱਲ੍ਹ ਵੀ ਇਹ ਕੰਮ ਬੜੇ ਜ਼ੋਰਾਂ ਤੇ ਚੱਲ ਰਿਹਾ। ਜਿਹੜੀ ਨਵੀਂ ਉਮਰ ਦੇ ਜਵਾਕ ਆ, 15, 16, 16 ਸਾਲਾਂ ਦੇ, ਉਹ ਬੜੀ ਤੇਜ਼ੀ ਨਾਲ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸੰਬੰਧ ਬਣਾ ਰਹੇ ਆ। ਬਹੁਤ ਤੇਜ਼ੀ ਨਾਲ ਉਹ ਬੰਦੇ ਸੰਬੰਧ ਬਣਾ ਰਹੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ 15, 16 ਸਾਲਾਂ ਦੇ ਮੁੰਡੇ ਜਾਂ ਕੁੜੀਆਂ ਨੂੰ ਕੁਛ ਨਹੀਂ ਪਤਾ ਹੁੰਦਾ ਸੀਗਾ, ਪਰ ਅੱਜ ਦੇ ਟਾਈਮ ਦੇ ਵਿੱਚ 15, 16 ਸਾਲਾਂ ਦੀ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਸਭ ਕੁਛ ਪਤਾ ਤੇ ਬੜੀ ਛੋਟੀ ਉਮਰ ਦੇ ਵਿੱਚ ਅੱਜ ਕੱਲ੍ਹ ਸੰਬੰਧ ਬਣ ਰਹੇ ਆ। ਇਸ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤਾਂ ਜੋ ਇਹ ਬਿਮਾਰੀ ਦੇ ਬਾਰੇ ਲੋਕ ਹੋਰ ਸੁਚੇਤ ਹੋ ਸਕਣ, ਕਿਉਂਕਿ ਤੁਹਾਨੂੰ ਪਤਾ ਕਿ ਹਵਸ ਦੇ ਵਿੱਚ ਬੰਦਾ ਇੰਨਾ ਕੁ ਅੰਨ੍ਹਾ ਹੋ ਜਾਂਦਾ ਕਿ ਬੰਦੇ ਕਈ ਵਾਰ ਕੋਈ ਸੇਫਟੀ ਨਹੀਂ ਵਰਤਦੇ, ਮੁੜ ਕੇ ਉਹਦਾ ਖਮਿਆਜਾ ਬਾਅਦ 'ਚ ਸਾਰੀ ਉਮਰ ਬੰਦੇ ਨੂੰ ਭੁਗਤਣਾ ਪੈਂਦਾ, ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।